ਹਲਵਾਈ ਵਰਗੀ ਖਸਤਾ ਬਰਫੀ ਘਰ ਵਿੱਚ ਬਣਾਉਣਾ ਬਹੁਤ ਆਸਾਨ ਹੈ। ਇਸ ਨੂੰ ਤੁਸੀਂ ਪਹਿਲੀ ਵਾਰ ਵਿੱਚ ਹੀ ਬਣਾ ਕੇ ਤਿਆਰ ਕਰ ਲਓਗੇ, ਜੇਕਰ ਇਸ ਮੈਥਡ ਨੂੰ ਚੰਗੀ ਤਰ੍ਹਾਂ ਫੋਲੋ ਕਰੋਗੇ। ਸੋ ਇਸ ਲਈ ਸਭ ਤੋਂ ਪਹਿਲਾਂ ਮੈਂ ਪਿਸਤੇ ਨੂੰ ਪਤਲਾ ਅਤੇ ਲੰਬਾ ਕੱਟ ਲਿਆ ਹੈ। ਫਿਰ ਇੱਕ ਪੈਨ ਦੇ ਵਿੱਚ ਇੱਕ ਕੜਛੀ ਚੀਨੀ ਦੀ ਪਾਈ ਹੈ ਤੇ ਇੱਕ ਕੜਛੀ ਪਾਣੀ ਦੀ ਪਾਈ ਹੈ। ਇਸ ਨੂੰ ਪਾ ਕੇ ਗੈਸ ਉੱਪਰ ਚਾਸ਼ਨੀ ਬਣਨ ਦੇ ਲਈ ਰੱਖ ਦਿਆਂਗੇ। ਦੂਸਰੇ ਪੈਨ ਦੇ ਵਿੱਚ ਇੱਕ ਕੜਛੀ ਦੇਸੀ ਘਿਓ ਦੀ, ਦੋ ਕੜਛੀਆਂ ਬੇਸਣ ਦੀਆਂ ਪਾਈਆਂ ਨੇ। ਇਸ ਨੂੰ ਆਪਾਂ ਨੇ ਮੀਡੀਅਮ ਆਂਚ ਦੇ ਉੱਪਰ ਇਸ ਦਾ ਕਲਰ ਚੇਂਜ ਹੋਣ ਤੱਕ ਪਕਾ ਲੈਣਾ ਹੈ। ਪਹਿਲਾਂ ਥੋੜਾ ਇਹ ਡਰਾਈ ਲੱਗੂਗਾ, ਜਿੱਦਾਂ ਜਿੱਦਾਂ ਆਪਾਂ ਬੇਸਣ ਨੂੰ ਭੁੰਨਦੇ ਜਾਵਾਂਗੇ ਇਸ ਨੇ ਲਿਕੁਇਡ ਫਾਰਮ ਦੇ ਵਿੱਚ ਆ ਜਾਣਾ। ਮੀਡੀਅਮ ਆਂਚ ਦੇ ਉੱਪਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਭੁੰਨਦੇ ਜਾਵਾਂਗੇ ਤੇ ਨਾਲ ਹੀ ਚਾਸ਼ਨੀ ਨੂੰ ਹਿਲਾਉਂਦੇ ਜਾਣਾ। 5 ਤੋਂ 10 ਮਿੰਟ ਦੇ ਵਿੱਚ ਹੀ ਜਿਹੜਾ ਆਪਣਾ ਬੇਸਣ ਆ ਉਹ ਭੁੱਜ ਕੇ ਤਿਆਰ ਹੋ ਜਾਂਦਾ ਹੈ। ਇਸ ਨੇ ਘਿਓ ਆ ਜਿਹੜਾ ਉਹ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਇਸ ਨੇ ਇਹ ਲਿਕੁਇਡ ਫਾਰਮ ਦੇ ਵਿੱਚ ਆ ਗਿਆ ਹੈ। ਇੱਥੇ ਇਸ ਦਾ ਕਲਰ ਵੀ ਚੇਂਜ ਹੋ ਗਿਆ ਹੈ ਤੇ ਇਸ ਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ। ਤੇ ਹੁਣ ਇਸ ਦੇ ਵਿੱਚ ਕੁੱਟੀ ਹੋਈ ਇਲਾਇਚੀ ਦਾ ਪਾਊਡਰ ਪਾ ਦਿੱਤਾ ਹੈ। ਚਾਸ਼ਨੀ ਨੂੰ ਚੈੱਕ ਕਰਦੇ ਹਾਂ। ਜਦੋਂ ਇਸ ਦੇ ਵਿੱਚ ਇਸ ਤਰ੍ਹਾਂ ਇੱਕ ਤਾਰ ਬਣਨ ਲੱਗੀ, ਇਸ ਨੂੰ ਆਪਾਂ ਨੇ ਆਪਣੇ ਤਿਆਰ ਕੀਤੇ ਹੋਏ ਬੇਸਣ ਦੇ ਵਿੱਚ ਮਿਕਸ ਕਰ ਦੇਣਾ ਹੈ। ਗੈਸ ਨੂੰ ਮੈਂ ਬੰਦ ਰੱਖਿਆ, ਦੋਨੋਂ ਗੈਸ ਬੰਦ ਨੇ। ਬੰਦ ਗੈਸ ਦੇ ਉੱਪਰ ਇਸ ਤਰ੍ਹਾਂ ਚਾਸ਼ਨੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹੁਣ ਗੈਸ ਚਲਾਉਣ ਦੀ ਲੋੜ ਨਹੀਂ ਹੈ, ਇਸੇ ਤਰੀਕੇ ਨਾਲ ਇਹ ਜਿਹੜੀ ਬਰਫੀ ਆ ਉਹ ਸੈੱਟ ਹੋਣ ਲਈ ਤਿਆਰ ਹੋ ਜਾਵੇਗੀ। ਇਹ ਇਕੱਠੀ ਹੋਣੀ ਸ਼ੁਰੂ ਹੋ ਗਈ। ਹੁਣ ਆਪਾਂ ਇਸ ਨੂੰ ਪਲੇਟ ਦੇ ਵਿੱਚ ਪਾ ਕੇ ਬਰਫੀ ਬਣਨ ਦੇ ਲਈ ਸੈੱਟ ਕਰ ਦਿਆਂਗੇ। ਇਸ ਨੂੰ ਚੰਗੀ ਤਰ੍ਹਾਂ ਫਲੈਟ ਕਰ ਦਿੱਤਾ ਹੈ, ਇਹਦੀਆਂ ਸਾਈਡਾਂ ਨੂੰ ਸੈੱਟ ਕਰ ਦਿੱਤਾ ਹੈ ਤਾਂ ਕਿ ਪੀਸ ਵਧੀਆ ਤਰੀਕੇ ਨਾਲ ਕੱਟੇ ਜਾ ਸਕਣ। 10 ਕੁ ਮਿੰਟ ਵਿੱਚ ਹੀ ਜਿਹੜੀ ਬਰਫੀ ਆ ਉਹ ਸੈੱਟ ਹੋ ਜਾਂਦੀ ਹੈ ਤੇ ਜ਼ਿਆਦਾ ਠੰਡੀ ਹੋਣ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਇਸਦੇ ਪੀਸ ਕੱਟ ਲਵਾਂਗੇ, ਕਿਉਂਕਿ ਬਹੁਤ ਹੀ ਖਸਤਾ ਬਰਫੀ ਬਣ ਕੇ ਤਿਆਰ ਹੁੰਦੀ ਹੈ। ਸੋ ਆਪਾਂ ਨੇ ਪੀਸ ਕੱਟ ਲਏ ਹਨ। ਸੋ ਬਹੁਤ ਹੀ ਵਧੀਆ ਜਿਹੜੀ ਬਰਫੀ ਬਣ ਕੇ ਤਿਆਰ ਹੋਈ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।